ਨਹੀਂ, ਸਮਾਨ ਕਾਹਦਾ ਖੜਨਾ ਵਾ? ਗੰਦ ਪਿਆ। ਬਾਹਰ ਕੱਢ ਬਾਬਾ ਕਰ, ਕਿੱਥੇ ਆ? ਬਾਹਰ ਨਿਕਲ, ਬਾਹਰ ਕੱਢ, ਬਾਹਰ ਕੱਢ, ਕਿੱਥੇ ਬਾਬਾ ਕਰ?
ਕੀ ਕਰੀਏ, ਮਸਲਾ ਹੱਲ ਹੈ?
ਥਾਣੇ ਰਿਪੋਰਟ।
ਥਾਣੇ ਰਿਪੋਰਟ ਨਹੀਂ ਮੇਰਾ।
ਧਰਮਪ੍ਰੀਤ ਉਰਫ ਧਰਮ ਬੇਸ ਵਾਲੇ ਮੁੱਖ ਮੰਤਰੀ, ਜਿਸ ਦੀ ਵੀਡੀਓ ਬੀਤੇ ਦਿਨ ਸੋਸ਼ਲ ਮੀਡੀਆ ਤੇ ਸਾਹਮਣੇ ਆਂਦੀ ਹੈ, ਜਿੱਥੇ ਪੁਲਿਸ ਮੁਲਾਜ਼ਮ ਉਸ ਦੀ ਕੁੱਟਮਾਰ ਕਰਦੇ, ਤੇ ਹੁਣ ਇਹ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਧਰਮ ਬੇਸ ਮੁੱਖ ਮੰਤਰੀ ਜਿਹੜਾ ਵਾ ਇਹ ਗਲੀ ਦੇ ਵਿੱਚ ਹੰਗਾਮਾ ਕਰਦਾ ਨਜ਼ਰ ਆ ਰਿਹਾ ਹੈ। ਇੱਟਾਂ ਰੋੜੇ ਇੱਕ ਪਰਿਵਾਰ ਤੇ ਚਲਾ ਰਿਹਾ ਹੈ, ਗੁਆਂਢ ਤੇ ਰਹਿੰਦੇ ਇੱਕ ਘਰ ਤੇ ਇੱਟਾਂ ਰੋੜੇ ਚਲਾ ਰਿਹਾ ਹੈ ਅਤੇ ਕੁਝ ਲੋਕ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹਨਾਂ ਦੀ ਵੀ ਗੱਲ ਨਹੀਂ ਸੁਣ ਰਿਹਾ, ਸਗੋਂ ਉਹਨਾਂ ਦੇ ਗਲ ਪੈ ਰਿਹਾ। ਤਾਂ ਇਹ ਮੁੱਖ ਮੰਤਰੀ ਜੋ ਸੋਸ਼ਲ ਮੀਡੀਆ ਦੇ ਨਾਮ ਤੋਂ ਮਸ਼ਹੂਰ ਆ, ਇਸ ਨੂੰ ਮੁੱਖ ਮੰਤਰੀ ਕਿਹਾ ਜਾਂਦਾ ਹੈ, ਤੇ ਇਸ ਦੀ ਹੁਣ ਇਹ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਹੰਗਾਮਾ ਕਰ ਰਿਹਾ, ਹੱਥ ਦੇ ਵਿੱਚ ਹਥਿਆਰ ਫੜਿਆ ਹੋਇਆ ਅਤੇ ਇੱਕ ਘਰ ਦੇ ਕੋਲ ਜਾਂਦਾ ਹੈ, ਉੱਥੇ ਇੱਟਾਂ ਰੋੜੇ ਵਰਸਾਉਣੇ ਸ਼ੁਰੂ ਕਰ ਦਿੰਦਾ ਹੈ। ਗੁਆਂਢ ਦੇ ਕੁਝ ਲੋਕ ਵੀ ਹੁੰਦੇ ਨੇ ਜੋ ਕੋਠੇ ਤੇ ਚੜੇ ਹੋਏ ਨੇ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਬੀਤੇ ਦਿਨ ਵੀਡੀਓ ਸਾਹਮਣੇ ਆਂਦੀ ਹੈ ਪਿੰਡ ਦੀਨੇਵਾਲ ਤੋਂ, ਜਿੱਥੇ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਹੰਗਾਮਾ ਹੁੰਦਾ ਹੈ ਕਿ ਇਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮਾਂ ਨੂੰ ਇਸ ਦੀ ਕੁੱਟਮਾਰ ਨਹੀਂ ਕਰਨੀ ਚਾਹੀਦੀ ਸੀ। ਹਾਲਾਂਕਿ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਜਦਕਿ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਆਂਦੀ ਹੈ ਕਿ ਇਹ ਗਲੀ ਦੇ ਵਿੱਚ ਲੋਕਾਂ ਤੇ ਇੱਟਾਂ ਰੋੜੇ ਚਲਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਉੱਥੇ ਪਹੁੰਚਦੀਆਂ ਨੇ ਤੇ ਪੁਲਿਸ ਦੀ ਟੀਮ ਦੇ ਨਾਲ ਵੀ ਬਹਿਸ ਕਰਦਾ ਹੈ, ਹੱਥੋਂ-ਪਾਈ ਕਰਦਾ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਦੀ ਕੁੱਟਮਾਰ ਕੀਤੀ ਗਈ। ਤਾਂ ਜੇਕਰ ਇਸ ਧਮਕ ਬੇਸ ਵਾਲੇ ਮੁੱਖ ਮੰਤਰੀ ਦੇ ਬਿਆਨ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਕਹਿਣਾ ਸੀ ਕਿ ਉਹ ਕੁੱਤੇ ਨੂੰ ਲੈ ਕੇ ਜਾ ਰਿਹਾ ਸੀ ਤੇ ਕੁੱਤੇ ਕਰਕੇ ਪੂਰਾ ਵਿਵਾਦ ਸ਼ੁਰੂ ਹੋ ਜਾਂਦਾ ਹੈ, ਜਿੱਥੇ ਗੁਆਂਢੀਆਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਜਾਂਦੀ, ਪੁਲਿਸ ਵਾਲੇ ਵੀ ਆ ਜਾਂਦੇ ਨੇ ਤੇ ਫਿਰ ਇਹ ਪੂਰਾ ਹੰਗਾਮਾ ਹੁੰਦਾ ਹੈ। ਪਰ ਹੁਣ ਇਹ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਸ ਵੀਡੀਓ ਦੇ ਵਿੱਚ ਇਸ ਦੇ ਹੱਥ ਦੇ ਵਿੱਚ ਤੇਜ਼ ਹਥਿਆਰ ਹੈ, ਰੋੜਿਆਂ ਦੇ ਨਾਲ ਕਿਸੇ ਘਰ ਤੇ ਹਮਲਾ ਕਰਦਾ ਹੋਇਆ ਇਹ ਨਜ਼ਰ ਆ ਰਿਹਾ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਮੁੱਖ ਮੰਤਰੀ ਗੁਆਂਢ ਦੇ ਇੱਕ ਘਰ ਤੇ ਇੱਟਾਂ ਮਾਰ ਰਿਹਾ ਹੈ। ਇਸ ਦੌਰਾਨ ਉਸ ਦੇ ਹੱਥ ਦੇ ਵਿੱਚ ਤੇਜ਼ ਹਥਿਆਰ ਵੀ ਦਿਖਾਈ ਦੇ ਰਿਹਾ ਹੈ ਤੇ ਉਹ ਗੁਆਂਢੀਆਂ ਨੂੰ ਗਾਲਾਂ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਕੁਝ ਲੋਕ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਉਲਟਾ ਉਹਨਾਂ ਦੇ ਗਲ ਪੈ ਰਿਹਾ, ਉਹਨਾਂ ਦੇ ਨਾਲ ਲੜਨ ਦੀ ਕੋਸ਼ਿਸ਼ ਕਰਦਾ, ਹੱਥੋਂ ਪਾਈ ਤੱਕ ਵੀ ਗੱਲ ਪਹੁੰਚ ਜਾਂਦੀ ਹੈ। ਤਾਂ ਹੰਗਾਮੇ ਦੀਆਂ ਇਹ ਵੀਡੀਓ ਦੱਸੀ ਜਾ ਰਹੀ ਹੈ। ਤਾਂ ਹੁਣ ਨਵੀਂ ਵੀਡੀਓ ਨੇ ਨਵਾਂ ਮੋੜ ਖੜਾ ਕਰ ਦਿੱਤਾ ਹੈ। ਤੁਸੀਂ ਦੱਸੋ ਕਿ ਇਸ ਦੇ ਵਿੱਚ ਹੁਣ ਕੌਣ ਸਹੀ ਹੈ, ਕੌਣ ਗਲਤ, ਕਿਉਂਕਿ ਕੱਲ ਤੱਕ ਸਿਰਫ ਇੱਕ ਪੱਖ ਦੀ ਗੱਲ ਕੀਤੀ ਜਾ ਰਹੀ ਸੀ, ਜਿੱਥੇ ਇਸ ਦੇ ਨਾਲ ਕੁੱਟਮਾਰ ਹੋਈ ਸੀ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਇਸ ਦੀ ਸਪੋਰਟ ਦੇ ਵਿੱਚ ਆਉਂਦੇ ਨੇ ਕਿ ਅਜਿਹਾ ਵਤੀਰਾ ਇਸ ਦੇ ਨਾਲ ਨਹੀਂ ਹੋਣਾ ਚਾਹੀਦਾ ਸੀ। ਤਾਂ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਧਮਕ ਬੇਸ ਵਾਲਾ ਮੁੱਖ ਮੰਤਰੀ ਗਲੀ ਦੇ ਵਿੱਚ ਹੰਗਾਮਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਲੋਕਾਂ ਦੇ ਨਾਲ ਲੜ ਰਿਹਾ ਹੈ। ਲੋਕ ਸਮਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਕਿ ਤੂੰ ਅਜਿਹਾ ਨਾ ਕਰ, ਪਰ ਫਿਰ ਵੀ ਇਸ ਦੇ ਵੱਲੋਂ ਉਹਨਾਂ ਦੇ ਨਾਲ ਹੀ ਗਾਲੀ ਗਲੋਚ ਕੀਤੀ ਜਾਂਦੀ ਹੈ, ਉਹਨਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਤੇਜ਼ਧਾਰ ਹਥਿਆਰ ਫੜ ਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਗੁਆਂਢ ਦੇ ਵਿੱਚ ਇੱਕ ਘਰ ਹੈ, ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਦੇ ਕੋਲ ਜਾਂਦਾ, ਉਹਨਾਂ ਤੇ ਇੱਟਾਂ ਰੋੜੇ ਵਰਸਾਉਂਦਾ ਹੈ ਅਤੇ ਗਾਲਾਂ ਕੱਢਦਾ। ਸ਼ਰੇਆਮ ਗਲੀ ਦੇ ਵਿੱਚ ਗੰਦੀਆਂ ਗਾਲਾਂ ਇਸ ਦੇ ਵੱਲੋਂ ਕੱਢੀਆਂ ਜਾ ਰਹੀਆਂ ਨੇ। ਲੋਕ ਜੋ ਡਰੇ ਹੋਏ ਨੇ, ਕਿਉਂਕਿ ਇਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਸਮਝਣ ਦੇ ਹਾਲਾਤ ਦੇ ਵਿੱਚ ਨਹੀਂ ਹੈ। ਤੇ ਇਸ ਤੋਂ ਬਾਅਦ ਇੱਕ ਹੋਰ ਵੀਡੀਓ ਤੁਸੀਂ ਦੇਖੀ ਸੀ ਬੀਤੇ ਦਿਨ, ਜਿੱਥੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਦੀ ਕੁੱਟਮਾਰ ਕੀਤੀ ਗਈ ਸੀ, ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਤਾਂ ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਕਿਸ ਤਰੀਕੇ ਦੇ ਨਾਲ ਇਹ ਧਮਕ ਬੇਸ ਵਾਲਾ ਮੁੱਖ ਮੰਤਰੀ ਹੰਗਾਮਾ ਕਰ ਰਿਹਾ ਹੈ। ਆਓ ਵੀਡੀਓ ਦੇਖਦੇ ਹਾਂ।
ਕੁੜੀ ਹਵਾ ਗੰਦ ਪਾਇਆ ਨਾ। ਉਹਨੇ ਨੇ ਸਮਾਨ ਕਾਹਦਾ ਖੜਨਾ ਵਾ? ਗੰਦ ਪਾਇਆ। ਬਾਹਰ ਕੱਢ ਬਾਬਾ ਕਰ, ਕਿੱਥੇ ਆ? ਬਾਹਰ ਨਿਕਲ, ਬਾਹਰ ਕੱਢ, ਬਾਹਰ ਕੱਢ, ਕਿੱਥੇ ਬਾਬਾ ਕਰ?
ਨਾ ਇਹਦਾ ਕੀ ਕਰੀਏ ਮਸਲਾ ਹੱਲ ਹੈ?
ਥਾਣੇ ਰਿਪੋਰਟ।
ਥਾਣੇ ਰਿਪੋਰਟ ਨਹੀਂ ਮੇਰਾ।
ਮੁੰਡਾ ਬਾਹਰ ਕੱਢਿਆ ਨਹੀਂ ਨਾ।
ਪਿੱਛੇ ਰੱਖ।
ਜਾ ਬਾਹਰ। ਕਿੱਥੇ ਕੱਢ ਬਾਬਾ ਕਰ ਬਾਹਰ।
ਨਾ ਕਰ ਪੁੱਤ, ਜਾ ਚੱਲ ਜਾ, ਨਾ ਨਾ ਮੰਨੀ ਦੀ ਹੁੰਦੀ ਆ, ਜਾ ਚੱਲ ਜਾ, ਚੰਗਾ ਨਹੀਂ ਲੱਗਦਾ ਪੁੱਤ, ਨਾ ਵਾਜੂਗੀ ਕਿਸੇ ਦੇ ਸੱਟ ਫੇਰ ਲੱਗ ਜੂਗਾ।
ਉਹਨੇ ਨਿਆਣੇ ਦੇ ਹੈਗੇ ਇੱਥੇ ਤਾਂ ਸਿਆਣੇ ਨਿਆਣੇ ਬਣੇ ਕੁੜੀ।
ਜਾ ਚੱਲ ਜਾ, ਨਾ ਮੰਨੀ ਦੀ ਹੁੰਦੀ ਕਈ, ਜੇ ਕੋਈ ਕਹਿੰਦਾ ਨਾ ਤੇ ਜਾ ਚੱਲ ਜਾ। ਨਾ ਕਰ ਪੁੱਤ, ਆਪਣੇ ਕਾਰੋਬਾਰ ਆਪਣੇ ਪਿਓ ਦੇ ਨਾਲ ਕੰਮ ਕਰਿਆ ਕਰ।
ਤੂੰ ਕਿੱਧਰ ਚੱਲੀ ਆ?
ਉਹਨੇ ਕਾਰੋਬਾਰ ਕਾਹਦੇ ਇੱਥੇ ਦੀਨੇ ਵਾਲ ਗੰਦ ਕੋਲੇ ਕੋਲੇ ਨਸ਼ੇ ਗੋਲੀਆਂ ਮੈਂ
ਕੋਈ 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 ਉਹ ਤੇ ਗੱਲ ਹੈਗੀ ਆ ਹੁਣ ਕੁੜੀ ਆ ਕੀ ਤੈਨੂੰ ਪਤਾ ਲੋਕ ਜੇ ਖਾਂਦੇ ਤੇ ਖਾਈ ਜਾਣ ਤੇ ਤੂੰ ਆਪਣਾ ਕੰਮ ਕਰੇਗਾ।
ਉਹਨੇ ਨੇ ਇਹਨੂੰ ਬਾਹਰ ਕੱਢ, ਕਿੱਥੇ ਬਾਬਾ ਕਰ?
ਚੱਲ ਆ ਓਏ।
ਐਵੇਂ ਗ੍ਰੰਥੀ ਸਾਹਿਬ ਹੈ। ਬਾਹਰ ਨਹੀਂ ਆਉਂਦੇ, ਕਿੱਥੇ ਹੋ? ਮੈਂ ਮਹਾ ਕਰੇ ਉਹ ਤੇ ਕਰਮਾਂ ਵਾਲੇ ਲਿਆਂਦੀ 400 ਦੀ। ਗੰਦ ਪਾਇਆ ਇੱਥੇ।
ਆਪਦੀ ਮੰਮੀ ਨੂੰ ਵੇਖ, ਮਰ ਜਾ ਜਾ ਕੇ ਤੇ ਕੀ ਮਾਰਤਾ ਤੂੰ? ਹਾਏ ਵੇ, ਉੱਠ ਜਾ ਨੀਵੀਂ ਕਿਉਂ ਤੈਨੂੰ ਉਹਦਾ ਬਾਂ ਫੇਰ ਵੇਖ ਜਾ। ਹਾਏ, ਮੇਰੀਆਂ ਤੇ ਲੱਤਾਂ ਕੰਬਣ ਡਈਆਂ।
ਕੀ ਪਤਾ ਕੀ ਹੋਇਆ ਇਹਨੂੰ? ਆਪਦੀ ਮਾਂ ਨੇ ਹੀ ਮਾਰਤਾ, ਪਤਾ ਨੀ ਕੀ ਉਹਨੇ, ਉਹ ਵਿਚਾਰੀ ਉਹਨੂੰ ਭੱਜ ਗਈ। ਹਾਂ, ਇਹਨੂੰ ਪਹਿਲਾਂ ਬਣਾਉਣੀ ਸੀ। ਰਹਿਣ ਦੇ ਪਿਆ, ਕੋਈ ਨੀ, ਆਪੇ ਉਹ ਜਾਊ, ਆ ਜਾਊਗਾ। ਆ ਪਰਨਾ ਜਿਹਾ ਤੇ ਦੇ ਦੇ।
ਗੰਦ ਪਿਆ ਬਾਬਾ ਬਲਕਾਰਾ।
ਚੱਲ ਉਹਨੂੰ ਠੇਕ ਲੈ ਜਾ ਉਹਦਾ ਚੱਲ ਕੇ ਪਰਨਾ ਦੇ ਦੇ ਆਪਣੀ ਦੇ, ਅਸੀਂ ਡੱਕਣ ਦਾ ਤੈਨੂੰ, ਚੱਲ।
ਗਰੰਥੀ ਹੈ ਬਾਬਾ ਬਲਕਾਰਾ।
ਬੋਲਦਾ ਜ਼ਿਆਦਾ ਵੱਧ ਕਰ। ਆਹੋ। ਆ ਮੂੰਹ ਤੇ ਮਾਰ ਸਗੋਂ। ਇਹ ਨਾ ਮੁੰਡਿਆ, ਤੂੰ ਪਰਾਂ ਜਾ।
ਕਾਲੇ ਛੱਡ ਦੇ। ਹਾਏ ਹਾਏ,
ਮੁੰਡਿਆ, ਇਹ ਮਰ ਜਾ।
ਤੁਸੀਂ ਪਰੇ ਰਹੋ, ਤੁਸੀਂ ਕਰਦੇ।
ਓਏ ਓਏ, ਗੱਲ ਸੁਣ, ਤੂੰ ਹਟ ਜਾ, ਨਾ ਮਾਰ ਕਿ ਸਾਡੇ ਨਿਆਣੇ ਹੀ ਹੋ, ਤੇਰੇ ਵੱਜ ਜਾਣੀ ਓ।
ਐਵੇਂ ਭੱਜਾ ਫਿਰਦਾ ਵੇ।